ਉਹ ਬਾਈ ਨਾ ਬਾਈ ਇੱਕ ਗੰਨਾ ਚੱਕੀ ਖੜਾ ਯਾਰ, ਗੰਨੇ ਦਾ ਕੱਦ ਹੀ ਬੜਾ ਡਬਲ ਆ ਯਾਰ। ਮੈਂ ਕਹਿਣਾ ਵੀ ਘੱਟੋ ਘੱਟ 15 ਫੁੱਟ ਦੇ ਕਰੀਬ ਹੈ, ਵੱਧ ਹੈ, 15 ਤੋਂ ਵੱਧ ਹੋਊਗਾ ਬਾਈ।
ਉੱਪਰ ਵੱਧਾ 15 ਵੱਧ। ਬਾਕੀ ਮਿਲਾਂਗੇ, ਬਾਕੀ ਮਿਲਾਂਗੇ।
ਤੇ ਇਹ ਬਾਈ ਪਹਿਲਾਂ ਵਰਾਇਟੀ ਬਾਰੇ ਚਾਨਣਾ ਦਈਏ ਆਪਾਂ ਵੀ ਜਿਵੇਂ ਤੇਰੇ ਕੋਲੇ ਆਹ ਲਾਇਆ ਵਿਆ ਹਨਾ, ਇਹ ਆਪਣੇ ਘਰ ਵਾਸਤੇ ਗੁੜ ਪੈਦਾ ਕਰਦੇ ਹੋ ਬਾਈ ਇਹਦਾ?
ਇਹਨੇ ਬੀਜ ਸਾਂਭ ਕੇ ਰੱਖੇ ਸੀ ਜ਼ਿਆਦਾ ਤਾਂ।
ਅੱਛਾ
ਹਾਂ, ਪਹਿਲਾਂ ਤਾਂ ਮੈਂ ਪਿਛਲੇ ਸਾਲ ਤਾਂ ਮੈਂ ਪਸ਼ੂਆਂ ਨੂੰ ਪਤਾ ਵੱਢ ਕੇ।
ਅੱਛਾ,
ਹਾਂ, ਉਹ ਤਾਂ ਥੋੜੀ ਤੂੜੀ ਦੀ ਘਾਟ ਸੀ ਤਾਂ ਕਰਕੇ।
ਠੀਕ ਹੈ,
ਇਹ ਮੈਂ ਮੇਰੇ ਘਰ ਸੀਗਾ, ਘਰੋਂ ਮੈਂ ਮੇਰੇ ਮਿੱਤਰ ਨੂੰ ਦੇਤਾ ਸੀਗਾ।
ਠੀਕ ਹੈ।
ਹਾਂ, ਮੈਂ ਕੁਛ ਬੂਝੇ ਰੱਖ ਲਏ ਸੀ ਪਿਓ ਦਾ ਤੇ ਤੋਂ ਪਿੱਛੋਂ, ਮਤਲਬ ਇਹ ਉਹ ਵੀ ਹੈ ਕੇਲਾ ਗੰਨਾ ਜੀ ਇਹ।
ਕੇਲਾ ਗੰਨਾ, ਹਾਂ
ਹਾਂ, ਕੇਲੇ ਦੀ ਨਿਸ਼ਾਨੀ ਆ ਦੇਖੋ ਜੀ, ਹਰ ਇੱਕ ਪੁਰਾਣੇ ਵੀਰ ਨੂੰ ਪਤਾ ਹੋਊ, ਆਪਣੇ ਬਜ਼ੁਰਗਾਂ ਨੂੰ।
ਹਾਂ।
ਨੀਚੇ ਦਿਖਾ ਦਿਓ।
ਇਹ ਪਾੜਨ ਦਾ ਕੀ ਕਾਰਨ ਬਾਈ ਯਾਰ?
ਇਹ ਚ ਰਸ ਵੱਧ ਹੋ ਕੇ ਨਾ।
ਜਦੋਂ ਮੈਂ ਇੱਕ ਗੱਲ ਕਰਦਾ ਵੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਆਪਾਂ ਕਹੀਏ ਜਿਨ੍ਹਾਂ ਨੂੰ ਨਹੀਂ ਪਤਾ, ਉਹ ਮੰਨ ਲਾ ਵੀ ਇਹਨੂੰ ਚੰਗਾ ਨਹੀਂ ਸਮਝਦੇ ਵੀ ਇਹ ਪਾਟਿਆ ਪਿਆ ਹੈਗਾ। ਇਹ ਪਾਟਣ ਦਾ ਕਾਰਨ ਕੀ ਬਾਈ?
ਹਾਂ, ਇਹ ਨਾ ਪੋਲਾ ਹੁੰਦਾ, ਜੇ ਤਾਂ ਇਹ ਕਰੜਾ ਹੋਵੇ ਫਿਰ ਤਾਂ ਇਹਦਾ ਮਤਲਬ ਜਿਵੇਂ ਮੱਲ ਹੁੰਦੇ ਨੇ ਮੋਟੇ, ਮਤਲਬ ਜਿਹਦੇ ਜਿਹੜੇ ਰੈਸਲਿੰਗ ਵਗੈਰਾ ਹੁੰਦੇ ਨੇ, ਉਹ ਡੌਲੇ ਉਹਨਾਂ ਦੇ ਤਾਈਓ ਮਜ਼ਬੂਤ ਹੋਣਗੇ ਜੇ ਉਹਨਾਂ ਦੀ ਚਾਮੜੀ ਮਜ਼ਬੂਤ ਹੋਊ।
ਹਾਂ,
ਉਸ ਤਰ੍ਹਾਂ ਇਹਦੀ ਚਾਮੜੀ ਹੁੰਦੀ ਆ ਹਲਕੀ, ਹਲਕੀ ਹੋਣ ਕਰਕੇ ਇਹ 'ਚ ਰਸ ਵੱਧ ਪੈਦਾ ਹੁੰਦਾ।
ਠੀਕ ਹੈ, ਤਾਂ ਹੀ ਉਹਨੂੰ ਕੇਨਾ ਗੱਲ ਆ, ਕੇਲਾ ਕਹਿੰਦੇ ਨੇ ਵੀ ਚੂਪਣ ਚ ਸੌਖਾ ਹੈ।
ਹਾਂ ਹਾਂ ਹਾਂ, ਕੇਲਾ ਕਹਿੰਦੇ ਨੇ ਇਸੇ ਕਰਕੇ। ਹਾਂ ਹਾਂ, ਕੇਲਾ ਵੀ ਤੁਸੀਂ ਦੇਖੋ ਜਿਹੜਾ ਜ਼ਿਆਦਾ ਪੱਕ ਜਾਂਦਾ ਕੋਈ ਕਈ, ਉਹ ਪਾੜ ਜਾਂਦਾ ਉੱਪਰ।
ਹਾਂ, ਪਾੜ ਜਾਂਦਾ।
ਹਾਂ, ਉਸੇ ਤਰ੍ਹਾਂ ਇਹ ਕੇਲਾ ਗੰਨਾ ਵੱਜਦਾ।
ਹਾਂ, ਵਾਹ, ਉਹ ਬਾਈ ਬੜਾ ਇਹਦਾ ਬਜ਼ੁਰਗਾਂ ਨੇ ਨਾਮ ਰੱਖਿਆ ਹਨਾ।
ਹਾਂ ਹਾਂ, ਇਹ ਐਂ।
ਤੇ ਇਹ ਬਾਈ ਤੁਹਾਡੇ ਪਹਿਲਾਂ ਤਾਂ ਮੈਂ ਦੇਖਿਆ ਉਰੇ ਸਾਰੇ ਕਿਤੇ ਗੰਨਾ ਲੱਗਿਆ ਹੁੰਦਾ ਸੀ ਹਨਾ, ਜਦੋਂ ਗੰਨਾ ਬੜਾ ਲੱਗਦਾ ਸੀ।
ਹਾਂ, ਉਸ ਤੋਂ ਬਾਅਦ ਫਿਰ ਮੈਂ ਇਹ ਚਾਰ ਕਬੂਜੇ ਰੱਖ ਲਏ ਸੀ, ਚਾਰ ਕਬੂਜੇ ਘਰ ਵਾਸਤੇ ਵੀ ਚੂਪ ਚਾਪ ਲੈਂਦੇ। ਫਿਰ ਮੇਰਾ ਮਿੱਤਰ ਸੀ ਹਰੀ ਘਰਾਟੀਆ।
ਠੀਕ ਹੈ, ਤਾਂ ਤੁਹਾਡੇ ਲਾਣੇ ਚ ਹੀ ਸੀ ਦਿਉਲੀ ਹਨਾ।
ਹਾਂ, ਉਹ ਹਾਂ ਸਾਡੇ ਲਾਣੇ ਚੋਂ, ਤੇ ਉਹਨੂੰ ਦਿੱਤਾ ਸੀ। ਉਸ ਤੋਂ ਬਾਅਦ ਫੇਰ ਕੀ ਕੀਤਾ, ਉਹ ਤੋਂ ਬਾਅਦ ਗੇੜਾ ਖਾ ਕੇ ਤੇਰੇ ਕੋਲੇ ਆ ਗਿਆ, ਇਹ ਤੇਥੋਂ ਲਿਆ ਕੇ ਫੇਰ ਬੀਜਿਆ।
ਹਾਂ ਬਿਲਕੁਲ, ਕਿਉਂ ਮੈਂ ਵੀ ਗੱਲ ਕੀਤੀ ਨਾ, ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਕੇਲਾ ਗੰਨਾ ਜਾਂ ਕਿਵੇਂ ਆ।
ਹਾਂ, ਤਾਂ ਕਰਕੇ। ਹਾਂ ਹਾਂ ਹਾਂ,
ਉਹ ਉਦੋਂ ਸਾਡੇ ਕੋਲੇ ਉਰੇ ਦੁਕਾਨ ਤੇ ਆ ਗਿਆ, ਆਪਣੀ ਸਪਰੇਅ ਵਾਲੀ ਦੁਕਾਨ ਤੇ, ਤੇ ਮੈਂ ਉਦੋਂ ਇੱਕ ਦੋ ਗੰਨੇ ਰੱਖ ਲਏ ਚੂਪਣ ਨੂੰ ਪੋਲੇ ਵਾਲੇ, ਤੇ ਮੈਂ ਲਿਆ ਕੇ ਫਿਰ ਉੱਥੇ ਆਪਣੇ ਉਹ ਕਰਤੇ ਬਾਈ।
ਹੂੰ ਹੂੰ ਹੂੰ। ਹਾਂ, ਤੈਂ ਵੀ ਲਾਏ ਸੀ ਕਨਾਲਕ ਵਾਂਗੂ, ਤੇਰੀ ਸਾਂਭ ਸੰਭਾਲ ਨਾ ਕਰਕੇ, ਕਿਉਂ ਤੂੰ ਆ ਚੈਨਲ ਚਲਾਉਣ ਕਰਕੇ ਤੇਰੇ ਕੋਲ ਟਾਈਮ ਨਹੀਂ ਸੀਗਾ।
ਬਿਲਕੁਲ ਬਿਲਕੁਲ ਬਾਈ,
ਉਹਨੇ ਕੱਦ ਉਹਨਾਂ ਕੀਤਾ ਨਹੀਂ ਸੀ। ਫਿਰ ਮੈਂ ਕੀ ਕੀਤਾ, ਇਹ 5 ਫੁੱਟ ਲਾਏ ਸੀ ਕਿੱਲੇ ਦੀ ਲੰਬਾਈ ਤੇ।
ਬਿਲਕੁਲ।
ਤੇ ਇਹ ਦੇਖੋ ਜੀ, ਹੁਣ ਇਹ ਕੱਤੇ 'ਚ ਮੈਂ ਆਫਰ ਕੀਤੀ ਸੀ ਆਪਦੇ ਚੈਨਲ ਤੇ, ਕੋਈ ਵੀ ਲਿਜਾ ਸਕਦਾ ਬੀਜਣ ਵਾਸਤੇ, ਕਿਉਂਕਿ ਇਹ ਬੀਜ ਸਾਂਭਣ ਵਾਲੀ ਚੀਜ਼ ਆ ਇੱਕ ਤਰ੍ਹਾਂ ਦੀ, ਇਹ ਵਿਰਾਸਤੀ ਆ।
ਠੀਕ ਹੈ।
ਇਹ ਮਤਲਬ ਉਹਨੂੰ ਬਿਨਾਂ ਪੈਸਿਆਂ ਤੋਂ ਆਪਾਂ ਦੇਵਾਂਗੇ, ਹੁਣ ਵੀ ਦੇਵਾਂਗੇ।
ਬਿਲਕੁਲ ਬਾਈ ਬਿਲਕੁਲ।
ਹੁਣ ਜੇ
ਵੀ ਉਹ ਕਿਵੇਂ ਇੱਕ ਦੋ ਗੰਨੇ ਦੇਵੋਗੇ ਜਾਂ ਕਿੰਨੇ ਦੇਵੋਗੇ?
ਵੀਰ ਨੂੰ ਪੰਜ ਚਾਰ ਗੰਨੇ ਦੇ ਦਾਂਗੇ ਚੂਪਣ ਵਾਸਤੇ। ਮੇਰਾ ਵੀਰ, ਅਸੀਂ ਮਾਫੀ ਚਾਹੁੰਦੇ ਆ, ਚੂਪਣ ਵਾਸਤੇ ਅਸੀਂ ਇੱਕ ਟੋਰੀ ਵੀ ਨਹੀਂ ਦਿੰਦੇ।
ਠੀਕ ਹੈ।
ਜਿਹੜਾ ਬੀਜ ਦੇਵਾਂਗੇ ਉਹ ਅਸੀਂ ਬਿਲਕੁਲ ਮੁਫਤ ਦੇਵਾਂਗੇ।
ਮੈਂ ਕਹਿੰਦਾ ਵੀ ਇੱਕ ਗੰਨਾ ਵੀ ਬਹੁਤ ਹੈ ਬੀਜ ਵਾਸਤੇ ਤਾਂ, ਜਿਹਨੇ ਬੀਜ ਤਿਆਰ ਕਰਨਾ ਇੱਕ ਗੰਨੇ ਤੋਂ 100 ਬੂਟਾ ਤਿਆਰ ਹੋ ਜੂ।
ਹਾਂ, ਇੱਕ ਗੰਨੇ ਨਾਲ, ਹਾਂ, ਇੱਕ ਗੰਨੇ ਤੋਂ, ਹਾਂ ਹਾਂ, ਇੱਕ ਗੰਨੇ ਤੋਂ ਲਾ ਲਓ, ਹਰ ਇੱਕ ਟੋਰੀ ਤੇ ਇੱਕ ਉਹ ਬੂਝੇ ਦਾ ਬੀਜ ਆ ਇਹ, ਆਹ ਦੇਖੋ, ਆਹ ਦੇਖੋ।
ਬਿਲਕੁਲ। ਇਹ ਤੋਂ ਬਾਈ ਕਿੰਨੇ ਕਿੰਨੇ ਹੋ ਜਾਂਦੇ ਹੈਗੇ ਫਿਰ, ਉਹ ਕਿੰਨੇ ਕਿੰਨੇ ਪਾੜ ਜਾਂਦੇ ਹੈਗੇ।
ਹਾਂ ਹਾਂ, ਅਗਲੀ ਵਾਰੀ ਇਹ ਤੋਂ ਮਤਲਬ ਕਿੰਨੇ
ਤੇ ਹਰੇਕ ਤੇ ਲੱਗਿਆ ਹੋਇਆ। ਜੇ ਆਪਾਂ ਗੱਲ ਕਰੀਏ ਵੀ ਇਧਰ ਨੂੰ ਘੁਮਾਈ ਮਾੜਾ, ਆਹ ਥੱਲੇ ਵੀ ਲੱਗਿਆ ਬਾਈ, ਆਹ ਦੇਖੋ ਬਾਈ, ਉਰੋਂ ਸ਼ੁਰੂ ਹੋ ਜੂ ਇਹ।
ਟੋਰੀਆਂ ਦੇਖੋ ਹਰੇਕ ਟੋਟੀ
ਆਹ ਉਰੇ ਆਖਾ ਕਿ 1 2, 3, 4, 5, 6, 7, 8, 9 ਤੇ 10, 11, 12, 13, 14, 15, 16, 17, 18, 19, 20, 21, 22, 23, 24, 25, 26, 27, ਇੱਥੇ ਤੱਕ।
ਟੋਟੀਆਂ ਗਿਣ ਲਓ। ਟੋਟੀਆਂ ਗਿਣੋ। ਬਸ ਇੱਕ।
ਇਹ ਆ ਵੀ ਹਰੀਆਂ ਹੋ ਜਾਣਗੀਆਂ ਬਾਈ?
ਹਾਂ ਹਾਂ, ਇਹ ਹੋ ਜੂ। ਆ ਜਿਹੜਾ ਇੱਧਰਲਾ ਪਿਛਲਾ ਰਹਿ ਗਿਆ, ਇਹ ਇਧਰੋਂ ਹਰਾ ਹੋ ਜੂ ਇਹਨੇ ਇਧਰੋਂ।
ਠੀਕ ਹੈ। ਹੋਰ ਜੁਗਨੂ ਕੀ ਹਾਲ ਨੇ? ਅੱਛਾ, ਇਹ ਵੀ ਹਰੀਆਂ ਹੋਣਗੀਆਂ ਹੈ।
ਹਾਂ, ਇਹਨੂੰ ਹਾਂ ਖੜਾ ਕਰਕੇ ਬੀਜੂ, ਇਹ ਟੇਢੇ ਕਰਕੇ ਬੀਜਣਗੇ।
ਠੀਕ ਆ ਬਾਈ, ਮੰਨ ਲਾ ਆ ਇੱਥੋਂ ਖੜਾ ਹੋ ਕੇ ਵੇਚੂਗਾ।
ਹਾਂ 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 ਹਾਂ, ਪਛੇਰੇ ਵਾਲੀ ਤੋਂ।
ਠੀਕ ਆ, ਉਰੋਂ ਹੀ ਚੱਕਿਆ ਕਰਨਾ। ਕਿਵੇਂ ਆ, ਪੋਲਾ ਪੂਰਾ ਹੈ?
ਪੂਰਾ ਪੋਲਾ ਬਾਈ ਗੰਨਾ, ਪੂਰਾ ਸਿਰੇ ਦਾ।
ਆ ਜਾ ਇੱਧਰ ਨੂੰ ਆ ਲੈ ਵੀ ਮਿੱਤਰੋ, ਵੀਰ ਆ ਸਾਡਾ ਇਹ। ਤੇ ਇਹ ਕਿਵੇਂ ਪੂਰੀ ਵਧੀਆ ਕੁਆਲਿਟੀ ਹੈ?
ਇਹਦੀ ਮੋਟਾਈ, ਮੋਟਾਈ
ਸਿਰੇ ਦੀ ਕੁਆਲਿਟੀ ਆ ਬਾਈ।
ਐਂ ਤਾਂ ਕਹਿਣਾ ਯਾਰ ਬਾਈ।
ਮੋਟਾਈ ਮੋਟਾਈ।
ਹਾਂ ਹਾਂ, ਤੇ ਇਹਨੂੰ ਮਿਣ ਕੇ ਤਾਂ ਦੇਖੀਏ ਬਾਈ ਕਿੰਨਾ ਮੋਟਾ ਬਾਈ ਇਹ।
ਇਹਦੀ ਫੜੋ ਜੀ।
ਤੇ ਬਾਈ ਫੀਤਾ ਵੀ ਲੈ ਨਾਲ, ਮੈਂ ਵੀ ਯਾਰ ਆਪਾਂ ਲੋਕਾਂ ਨੂੰ ਲਾਈਵ ਪ੍ਰੂਫ ਦੇਵਾਂਗੇ।
ਆ ਜਾਓ।
ਤੇ
ਆ ਸੀਗਾ।
ਇੱਥੇ ਲਾ ਲਓ, ਮੰਨ ਲਓ 2 ਇੰਚ ਤੋਂ ਲਾ ਲਿਆ ਹਨਾ?
ਹਾਂ ਹਾਂ ਹਾਂ, ਦੋ ਤੋਂ ਲਾਵਾਂਗੇ ਉੱਪਰ ਦੀ ਲਿਆ ਕੇ ਆਪਾਂ ਇੱਥੇ ਉਹ ਕਰਾਂਗੇ।
ਹਾਂ।
ਮਿੰਟ, ਇਹ 3 ਇੰਚ 4 ਇੰਚ ਮੋਟਾਈ ਤੋਂ ਆ ਜੀ, 4 ਤੋਂ ਵੀ ਵੱਧ ਆ ਜੀ। ਇਹ ਦੇਖੋ, ਇੱਕ ਮਿੰਟ, ਇੱਧਰ ਆ ਜਾਓ ਜੀ। 5 ਆ ਇਹ, 4 ਇੰਚ 4 ਸੂਤ ਤੇ ਆ ਜੀ। ਆ 4 ਸੂਤ ਆ ਗਿਆ ਜੀ, 5 ਦਾ ਵਿਚਾਲਾ ਦੇਖੋ ਨੇੜੇ ਲਾਓ।
ਹਾਂ, ਬਿਲਕੁਲ ਬਾਈ, ਬਿਲਕੁਲ। ਹਾਂ ਹਾਂ ਹਾਂ, ਦੇਖੀ ਜਾਂਦੇ ਆ ਬਾਈ, ਪਈ ਜਾਂਦਾ।
ਹਾਂ, ਇਹ ਹਾਂ, ਇਹਨੂੰ ਮੋਟਾਈ ਇਹ ਹੋ ਗਈ ਸਹੀ ਮੋਟਾਈ, 4.5 ਇੰਚ ਮੋਟਾਈ ਹੋ ਗਈ ਜੀ ਇਹਦੀ।
ਹਾਂ, ਇਹ ਮੋਟਾਈ ਹੋ ਗਈ 4.5 ਇੰਚ ਹਨਾ।
ਹਾਂ, ਟੋਰੀ ਦੀ ਹੈਗੀ ਹੈ ਜੀ, ਅਲੱਗ-ਅਲੱਗ ਨੇ।
ਤੇ ਟੋਰੀ ਦੀ ਲੰਬਾਈ ਕਿੰਨੀ ਆ ਬਾਈ? ਇੱਥੇ ਲਾ ਲਾ, ਚਲ ਆਹ ਲੰਬੀ ਆ ਮੰਨ ਲਾ ਵੀ ਜਿਵੇਂ
ਆਹ ਦੇਖੋ ਜੀ, 7 ਇੰਚ ਦੀ ਟੋਰੀ ਦੀ ਲੰਬਾਈ ਹੈ ਜੀ।
7 ਇੰਚ ਦੀ ਬਾਈ ਟੋਰੀ ਦੀ ਲੰਬਾਈ ਆ, ਦੇਖ ਲਓ ਬਾਈ।
ਹਾਂ, ਬਾਕੀ ਇੱਧਰ ਹੋਰ ਵੀ ਨੇ, ਆਹ ਦੇਖੋ ਵੱਧ ਵੀ ਨੇ
ਹਾਂ, ਤੇ ਇਹ ਲੰਬਾ ਕਿੰਨਾ ਹੋ ਬਾਈ? ਲੰਬਾ ਮਿਣ ਕੇ ਦੇਖੀਏ,
ਲੰਬਾ। ਆਹ ਦੇਖੋ, ਆਹ ਟੋਰੀ ਦੀ ਲੰਬਾਈ ਹੋਰ ਆ ਜੋ ਅੱਗੇ।
15 ਫੁੱਟ ਦਾ ਹੋਊ ਆਰਾਮ ਨਾਲ।
ਆਹ ਦੇਖੋ ਜੀ, ਇਹ 8 ਇੰਚ ਦੀ ਟੋਰੀ ਹੈ ਜੀ।
ਇਹ 8 ਇੰਚ ਦੀ ਹੋ ਗਈ ਹਨਾ।
ਹਾਂ, ਦੇਖੋ ਸਾਰੀਆਂ ਟੋਰੀਆਂ, ਕਿਆ ਬਾਤ ਹੀ ਆ।
ਮਿਣ ਕੇ ਦੇਖੀਏ ਬਾਈ ਇਹਨੂੰ ਕਿੰਨਾ ਲੰਬਾ ਯਾਰ।
ਚਲੋ ਮੈਨੂੰ
ਇਹ ਬਾਈ ਆਗ ਤੱਕ ਮਿਣਿਆ ਜਾਊਗਾ ਜੁਗਨੂ।
ਹਾਂ ਹਾਂ, ਲੰਮਾ ਪਾਓ,
ਹੋਰ ਬਾਈ ਠੀਕ ਹੈ? ਆਗ ਤੱਕ ਮਿਣਿਆ ਜਾਊ ਇਹ, ਲੰਬਾ ਪਾਓ ਇਹਨੂੰ।
ਲੰਮਾ ਪਾਓ ਇਹਨੂੰ। ਇੱਧਰ ਆ ਜਾਓ ਜੀ, ਆ ਜਾਓ, ਲੈਬ ਦਿਖਾਵਾਂਗੇ ਬਿਲਕੁਲ ਆਪਾਂ ਇਹ, ਕਿਉਂਕਿ ਇਧਰੋਂ ਇੱਕ ਮਿੰਟ, ਇਧਰੋਂ ਫੀਤਾ ਟੁੱਟਿਆ ਹੋਇਆ ਜੀ 1 ਫੁੱਟ, ਆਪਾਂ ਇਹਨੂੰ 1 ਤੋਂ ਕਰਾਂਗੇ, ਮਤਲਬ ਇੱਥੋਂ ਆਪਾਂ 1 ਸ਼ੁਰੂ ਕਰਾਂਗੇ।
ਬਿਲਕੁਲ ਬਿਲਕੁਲ। ਲੈ ਇੱਥੇ, ਹਾਂ ਹਾਂ, 1 ਫੁੱਟ ਤੋਂ ਸ਼ੁਰੂ ਕਰ ਲਿਆ।
ਆ ਦੇਖੋ, ਫੀਤਾ ਟੁੱਟਿਆ ਦਿਖਾਓ ਜੀ।
ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ।
ਤੇ ਇਹ ਲਓ ਜੀ,
ਜੁਗਨੂ ਫੜੀ ਇੱਥੋਂ ਆ ਕੇ ਮਾੜਾ ਜਿਹਾ, ਇੱਥੋਂ ਮੰਨ ਲਾ ਵੀ 1 ਫੁੱਟ ਤੋਂ ਸ਼ੁਰੂ ਕਰ ਲਿਆ ਇਹ, ਇੱਥੇ ਇੱਥੇ ਫੜ ਲੈ ਇਹਨੂੰ। ਹਾਂ, ਤੇ ਲਓ ਬਾਈ,
ਚਲੋ ਜੀ,
ਮੇਰੇ ਕੋਲੋਂ ਨਾ ਉਦੋਂ ਬਾਈ ਪਾਣੀ ਦੀ ਗੌਰ ਨਹੀਂ ਹੋਈ ਹੈਗੀ, ਬਸ ਇਹਨੂੰ ਐ ਲਾ ਲਿਆ ਬਾਈ ਨਾਲ ਮਿਣ ਕੇ।
ਚਲੋ ਅੱਗੇ ਚੱਲੋ, ਚੱਲ ਅੱਗੇ ਚੱਲੋ।
ਹਾਂ ਚੱਲ, ਇਹਦੇ ਜਮਾ ਸਿਰੇ ਤੱਕ ਜਾਊ ਇਹ।
ਇਹ
ਜਮਾ TCL ਤੱਕ ਉਹ ਕਰ ਲਾ।
ਲਓ ਜੀ, 14 ਫੁੱਟ 1, 14 ਫੁੱਟ 4 ਇੰਚ ਹੋ ਗਿਆ ਜੀ।
ਹਾਂ, 15 ਤੱਕ ਵਗ ਗਿਆ ਮੰਨ ਲਾ ਇਹ।
ਹਾਂ, 15 ਉਧਰੋਂ ਫੁੱਟ ਉਧਰੋਂ ਵੀ ਘਟਦਾ ਨਾ।
ਹਾਂ, 1 ਫੁੱਟ ਉਧਰੋਂ ਘੱਟ ਆ। ਹਾਂ ਬਿਲਕੁਲ ਬਾਈ, 14 ਫੁੱਟ 4 ਇੰਚ ਆ।
ਹਾਂ, 4 ਇੰਚ ਆ ਉੱਪਰ ਚਲਿਆ ਗਿਆ।
ਦੇਖ ਲੈ ਤੂੰ ਕਹਿੰਦੀ 15 ਫੁੱਟ ਕਿੱਥੇ ਹੋਊਗਾ, ਹਜੇ ਤਾਂ ਜੇ ਜੜ ਨਾਲ ਲਾਉਣੀ ਹੋਵੇ 14.5 ਹੀ ਹੋ ਜੂ।
ਹਾਂ, ਹਜੇ ਉੱਪਰੋਂ ਵੀ ਵੱਢਿਆ ਗਿਆ ਕੁਛ ਇਹ।
ਬਿਲਕੁਲ। ਇਹਦਾ ਬਾਈ ਝਾੜ ਚੋਂ ਗੁੜ ਗੜ ਦਾ ਪਤਾ ਵੀ ਗੁੜ ਸ਼ੱਕਰ ਵਗੈਰਾ ਕਿਵੇਂ ਬਣਦੀ ਹੈ ਇਹਦੀ?
ਇਹ ਦੇਖੋ, ਮੈਂ ਤਾਂ ਪਹਿਲੀ ਵਾਰੀ ਕਰ ਰਿਹਾ ਇਹ, ਕਿਉਂਕਿ ਪਹਿਲਾਂ ਬਜ਼ੁਰਗ ਕਰਦੇ ਸੀ, ਉਦੋਂ ਇੰਨਾ ਧਿਆਨ ਨਹੀਂ ਦਿੰਦੇ ਸੀ।
ਅੱਛਾ।
ਉਹ ਮਤਲਬ ਇਹ ਮੰਨ ਕੇ ਚੱਲਦੇ ਸੀ ਵੀ ਇੱਕ ਕਿੱਲੇ ਚੋਂ ਇੱਕ ਖੁੱਡਾ ਇੱਕ ਮਣ ਗੁੜ ਦੀ ਔਸਤ ਕੱਢਦੇ ਸੀ, ਬਾਕੀ ਐਤਕੀਂ ਆਪਾਂ ਕੱਢਾਂਗੇ।
ਅੱਛਾ, ਇੱਕ ਕਿੱਲੇ ਦੀ ਲੰਬਾਈ ਦੀ ਜਿਹੜੀ ਮਤਲਬ 37 40 ਕਰਮਾ ਲਾਈਏ, ਇੱਕ ਖੁੱਡ ਚੋਂ ਇੱਕ ਮਣ।
ਹਾਂ, ਹਾਂ, ਇੱਕ ਮਣ ਦੀ ਔਸਤ ਲਾਉਂਦੇ ਹੁੰਦੇ ਸੀ ਅੰਦਾਜ਼ਾ ਜਿਹਾ।
ਦੇਖ ਲਾ, ਐ ਹਿਸਾਬ ਲਾ ਲੈਂਦੇ ਸੀ ਹੈ ਵੀ ਜੇ 1200 ਖੁੱਡ ਹੋ ਗਿਆ ਜਾਂ ਕਿੰਨਾ ਖੁੱਡ ਹੋ ਗਿਆ ਆਪਾਂ ਲਾਈਏ।
ਹਾਂਜੀ ਹਾਂ, ਬਾਕੀ ਹੁਣ ਆਪਾਂ ਬਾਕੀ ਹੁਣ ਆਪਾਂ ਦੇਖਾਂਗੇ ਆਪਦਾ ਤਜਰਬਾ ਕਰਕੇ, ਕਿਉਂਕਿ ਇਹਨੇ ਤਾਂ ਊਂ ਵੀ ਵੱਧ ਦੇਣਾ ਉਦੋਂ ਫਿਰ ਉਹ
ਹਾਂ ਬਿਲਕੁਲ ਬਾਈ, ਬਿਲਕੁਲ। ਮੈਂ ਕਹਿੰਦਾ ਬਾਈ ਇਹ ਤਾਂ ਜਿਵੇਂ ਕਿਸੇ ਨੇ ਘਰਾਂ ਦੇ ਵਿੱਚ ਆਪਾਂ ਗੱਲ ਕਹੀਏ ਗਮਲਿਆਂ ਚ ਲਾਉਣਾ, ਉੱਥੇ ਵੀ ਲਾ ਸਕਦੇ ਆ ਹਨਾ।
ਕਿਤੇ ਮਰਜ਼ੀ ਲਾ ਸਕਦਾ।
ਇਹਦੀ ਆਪਾਂ ਬਾਈ ਫਿਰ ਹੋਰ ਤਿਆਰ ਕਰਾਂਗੇ ਯਾਰ, ਇਹਦੀ ਆਪਾਂ ਪਨੀਰੀ ਵੀ ਤਿਆਰ ਕਰਦੇ ਆ। ਤੂੰ ਨਾ 10-15 ਕ ਇਹ ਰੱਖੀ।
ਹਾਂਜੀ ਹਾਂਜੀ। ਨਹੀਂ, ਆਹ ਉਹ ਦੇਖੋ, ਉਹ ਰੱਖੀ ਬੈਠੇ ਆ।
ਹਾਂ
ਕਿਸੇ ਨੇ ਵੀ ਵੀਰ ਭਾਈ ਨੇ ਲੈਣਾ ਤਾਂ ਕਮੈਂਟਾਂ 'ਚ ਦੱਸ ਦਿਓ, ਲਿਜਾ ਸਕਦਾ ਅਸੀਂ ਫਿਰ ਉਸ ਹਿਸਾਬ ਨਾਲ ਇਹਨੂੰ ਵੱਧ ਘੱਟ ਰੱਖ ਲਾਂਗੇ।
ਬਿਲਕੁਲ ਬਿਲਕੁਲ।
ਉਹ ਤਾਂ ਅਸੀਂ ਉਹ ਰੱਖੇ ਨੇ, ਉਹ ਅਸੀਂ ਇੱਥੋਂ ਹੋਰ ਬੀਜਣਾ,
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ। ਹਾਂ ਅੱਛਾ, ਇੱਧਰ ਨੂੰ ਵਧਾਉਂਗੇ ਹੋਰ।
ਹਾਂ ਥੋੜਾ ਜਿਹਾ ਇੰਨਾ ਕੀ ਵਧਾਵਾਂਗੇ 10 ਕੁ ਫੁੱਟ, ਕਿਉਂ ਇੱਧਰ ਤਾਂ ਫਿਰ ਆਪਾਂ ਕਾਰੋਬਾਰ ਕਰਦੇ ਨਾ ਫੈਕਟਰੀ ਫਿਰ ਆਹ ਟਰੇਆਂ ਨੂੰ ਔਖਾ ਹੋ ਜਾਊਗਾ।
ਹੂੰ ਹੂੰ ਹੂੰ। ਨਹੀਂ ਨਹੀਂ, ਠੀਕ ਆ ਬਾਈ, ਠੀਕ ਆ, ਬਿਲਕੁਲ ਬਾਈ, ਬਿਲਕੁਲ। ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਵਧੀਆ। ਤੇ ਭਰਾਵੋ ਬਾਈ ਦਾ ਘਰ ਜਮਾ ਹਰੀਗੜ੍ਹ ਬੱਸ ਅੱਡੇ ਤੇ ਹੀ ਆ ਗਿਆ।
5 ਫੁੱਟ
ਨੰਬਰ ਅਸੀਂ ਤਾਂ ਨਹੀਂ ਦਿੰਦੇ ਵੀ ਬੰਦਾ ਇਹ ਬਿਜੀ ਵਾਲਾ, ਫਿਰ ਲੋਕ ਤੰਗ ਕਰ ਲੈਂਦੇ ਹੈਗੇ। ਆਹ ਸਾਹਮਣੇ ਹਰੀਗੜ੍ਹ ਦਾ ਬੱਸ ਅੱਡਾ ਆ ਗਿਆ। ਆਹ ਨਾਲ ਇੱਥੇ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਆਤਰ ਸਿੰਘ ਜੀ ਦੀ ਫੋਟੋ ਲਾਈ ਵੀ ਆ ਹਜੂਰ ਸਾਹਿਬ ਵਾਲੇ ਬਾਬਿਆਂ ਵੱਲੋਂ, ਜਿਹੜੇ ਕਿ ਸੇਵਾਦਾਰ ਨੇ ਸਾਡੇ ਪਿੰਡ ਦੇ, ਬਹੁਤ ਮਸ਼ਹੂਰ ਸ਼ਖਸੀਅਤ ਆ ਭਾਈ ਸਾਹਿਬ ਭਾਈ ਜਗਰਾਜ ਸਿੰਘ ਜੀ ਹਰੀਗੜ੍ਹ। ਤੇ ਉਹਨਾਂ ਦਾ ਬਹੁਤ ਵੱਡਾ ਆਪਾਂ ਕਹੀਏ ਵੀ ਦੀਨ ਦੁਨੀਆ ਵਰਲਡ ਦੇ ਵਿੱਚ ਲੋਕ ਉਹਨਾਂ ਨੂੰ ਜਾਣਦੇ ਨੇ। ਉਹਦੀ ਫੋਟੋ ਦੇ ਜਮਾਂ ਕੋਲੇ ਨਾਲ ਹੀ ਆ ਬਾਈ ਦੀਆਂ ਦੁਕਾਨਾਂ ਆ ਜਾਂਦੀਆਂ ਨੇ। ਤੇ ਆਹ ਜਿਹੜਾ ਟਾਵਰ ਆ, ਇਹ ਬਾਈ ਦੇ ਖੇਤ 'ਚ ਆ। ਟਾਵਰਾਂ ਦੇ ਬਿਲਕੁਲ ਕੋਲੇ ਬਾਈ ਇਹ ਗੰਨਾ ਲੱਗਿਆ ਪਿਆ।
ਰਜਵਾੜੇ ਢਾਬੇ ਤੋਂ ਅੱਗੇ
ਰਜਵਾੜੇ ਢਾਬੇ ਤੋਂ ਕਿਲੋਮੀਟਰ ਇੱਧਰ ਨੂੰ ਆ ਜਾਂਦਾ ਹਨਾ।
ਕਿਲੋਮੀਟਰ ਆਪਾਂ ਬੜਬੜ ਸਾਈਡ ਨੂੰ।
ਰਜਵਾੜੇ ਢਾਬੇ ਤੋਂ ਕਿਲੋਮੀਟਰ ਆਪਾਂ ਕਹੀਏ ਰਜਵਾੜਾ ਢਾਬਾ ਤੇ ਟੋਲ ਟੈਕਸ ਦੇ ਵਿਚਾਲੇ ਆ ਹਨਾ।
ਹਾਂ ਹਾਂ, ਵਿਚਾਲੇ ਆ ਬਿਲਕੁਲ, ਹਰੀਗੜ੍ਹ ਬੱਸ ਸਟੈਂਡ ਦੇ ਉੱਪਰ।
ਹਾਂ, ਹਰੀਗੜ੍ਹ ਬੱਸ ਸਟੈਂਡ ਦੇ ਉੱਪਰ ਗੁਰਤੇਜ ਸਿੰਘ ਠੇਕੇਦਾਰ।
ਕਿਧਰੋਂ ਸੰਗਰੂਰ ਕਣੀ ਆਉਣੇ ਆ ਤਾਂ ਟੋਲ ਪਲਾਜ਼ਾ ਟੱਪ ਕੇ ਕਿਲੋਮੀਟਰ ਅੱਗੇ।
ਹਾਂ ਹਾਂ ਬਿਲਕੁਲ।
ਹਾਂ
ਬਰਨਾਲੇ ਵਾਲੇ ਪਾਸੇ ਆਉਣਾ ਤਾਂ ਰਜਵਾੜਾ ਟੱਪ ਕੇ ਕਿਲੋਮੀਟਰ ਅੱਗੇ ਹਨਾ।
ਹਾਂਜੀ, ਹਾਂ 1 ਕਿਲੋਮੀਟਰ।
ਸੋ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਕੋਲੇ ਪਹੁੰਚਣੀ ਚਾਹੀਦੀ ਹੈ ਇਹ, ਅੱਗ ਦੀ ਤਰ੍ਹਾਂ ਫੈਲਾ ਦਿਓ ਇਹਨੂੰ।
ਸ਼ੇਅਰ ਕਰ ਦਿਓ। ਬਿਲਕੁਲ ਬਾਈ, ਬਿਲਕੁਲ। ਅੱਗ ਦੀ ਤਰ੍ਹਾਂ ਫੈਲਾ ਦਿਓ, ਸਹੀ ਗੱਲ ਆ ਬਾਈ।
ਹਾਂ, ਕਿਉਂਕਿ ਹਰ ਇੱਕ ਨੂੰ ਇਹ ਬੀ ਪਹੁੰਚ ਜੇ। ਮੇਨ ਮਕਸਦ ਇਹ ਆ, ਵੀਡੀਓ ਦੇ ਨਾਲ ਨਾਲ ਬੀ ਪਹੁੰਚਾਉਣਾ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਬਿਲਕੁਲ। ਕਿਉਂ ਬਾਈ, ਪੁਰਾਣੇ ਬੀਜ ਨੇ, ਪੁਰਾਣੇ ਬੀਜ ਨਹੀਂ ਭਰਾਵੋ ਅੱਜ ਕੱਲ੍ਹ ਮਿਲਦੇ ਹੈਗੇ। ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਆਪਣੇ ਤੇ ਹਾਵੀ ਕਿਸ ਤਰ੍ਹਾਂ ਹੋ ਰਹੇ ਨੇ। ਜਿਹੜੇ ਆਪਦੇ ਬੀਜ ਨੇ ਨਾ, ਉਹ ਬਾਈ ਆਪਾਂ ਨੂੰ ਹਾਈਬ੍ਰਿਡ ਬੀਜ ਦੇਈ ਜਾਂਦੇ ਹੈਗੇ। ਹਾਈਬ੍ਰਿਡ ਬੀਜ ਤੋਂ ਬੀਜ ਅੱਗੇ ਜਿਹੜੀ ਫਸਲ ਨਹੀਂ ਪੈਦਾ ਹੁੰਦੀ, ਉਹ ਬੀਜ ਨਹੀਂ ਹੁੰਦਾ ਬਾਈ।